ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਥੋੜਾ ਟਾਈਮ ਬਿਜੀ ਸੀ ਦੋਸਤੋ, ਇਸ ਕਰਕੇ ਕੋਈ ਬਲੌਗ ਨਹੀਂ ਬਣਾ ਸਕੇ। ਸੋ ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਬੱਕਰੀ ਫਾਰਮ ਹੈ, ਬੱਕਰੀਆਂ ਦਾ ਜਿਹੜਾ ਬਿਜ਼ਨਸ ਹੈ, ਉਹਦੇ ਵਿੱਚ ਕਿੰਨੀ ਕੁ ਕਮਾਈ ਹੈ ਤੇ ਕਿੱਦਾਂ ਦਾ ਇਹ ਬਿਜ਼ਨਸ ਹੈ। ਸੋ ਅੱਜ ਕਿਉਂਕਿ ਬਹੁਤ ਸਾਰੇ ਮੈਂ ਦੇਖਦਾ ਹੁੰਦਾ ਫੇਸਬੁੱਕ ਤੇ ਵੀਰ ਜਾਂ ਆਪਣਾ YouTube ਤੇ, ਕੋਈ ਵੀਰ ਕਹਿੰਦਾ ਜੀ ਦਸ ਲੱਖ ਰੁਪਈਆ ਬਚ ਗਿਆ, ਕੋਈ ਕਹਿੰਦਾ ਵੀਹ ਲੱਖ ਰੁਪਈਆ ਬਚਦਾ ਜੀ, ਕੋਈ ਕੁਛ, ਕੋਈ ਕਹਿੰਦਾ ਜੀ ਇਹ ਬੱਕਰੀ ਪੂਰੇ ਦਿਨ 'ਚ ਵੀਹ ਰੁਪਈਆਂ ਦੀ ਖੁਰਾਕ ਖਾਂਦੀ ਏ, ਕੋਈ ਕਹਿੰਦਾ ਤੀਹਾਂ ਦੀ ਖਾਂਦੀ ਏ, ਕੋਈ ਕਹਿੰਦਾ ਪੰਜ ਸੌ ਗ੍ਰਾਮ ਖਾਂਦੀ ਨੀਰਾ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਹੁੰਦਾ ਕਿ ਮੇਰਾ ਜਿਹੜਾ ਕੰਟੈਂਟ ਏ ਉਹ ਬਿਲਕੁਲ ਅਲੱਗ, ਆਪਦਾ ਤਜਰਬਾ, ਆਪਦੀ ਫੀਲਡ ਦਾ ਤਜਰਬਾ ਤੋਂ ਸੋ ਆਪਦੇ ਫਾਰਮ ਦਾ ਤਜਰਬਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਦੋਸਤੋ ਦੋਸਤੋ ਜੇ ਕਿਸੇ ਨਵੇਂ ਭਰਾ ਨੇ ਬੱਕਰੀ ਫਾਰਮ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਵੇਖੋ ਜਿਹੜੇ ਹੁਣ ਫੇਸਬੁੱਕਾਂ ਤੇ ਬੇਲੀ ਕਹਿੰਦੇ ਆ ਨਾ ਵੀ ਉਹ ਕਈ ਲੋਕ ਇੱਦਾਂ ਦੇ ਹੁੰਦੇ ਜਿਨ੍ਹਾਂ ਨੇ ਟ੍ਰੇਨਿੰਗਾਂ ਨਾਲ ਪੈਸੇ ਬਣਾਉਣੇ ਹੁੰਦੇ ਨੇ, ਚਾਹੇ ਜਿਨ੍ਹਾਂ ਨੇ ਕਿੱਦਾਂ ਕਿੱਦਾਂ ਕਰਕੇ ਜਾਂ ਜਿਨ੍ਹਾਂ ਨੇ ਬੱਕਰੀਆਂ ਵੇਚ ਕੇ ਆਪਦੇ ਪੈਸੇ ਬਣਾਉਣੇ ਹੁੰਦੇ ਨੇ। ਸੋ ਦੋਸਤੋ, ਇਹ ਇੱਦਾਂ ਦਾ ਬਿਜ਼ਨਸ ਹੈ ਵੀ ਜੇ ਤੁਸੀਂ ਕਹੋ ਨਾ ਵੀ ਆਪਾਂ ਇੱਕ ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਜਾਂ ਪੰਜ ਮਹੀਨਿਆਂ ਦੇ ਵਿੱਚ ਅਮੀਰ ਹੋ ਜਾਂਗੇ, ਸੋ ਇੱਦਾਂ ਕਦੀ ਵੀ ਨਹੀਂ ਹੈਗਾ ਇਸ ਬਿਜ਼ਨਸ ਦੇ ਵਿੱਚ, ਕਿਉਂਕਿ ਇਸ ਬਿਜ਼ਨਸ ਦੇ ਵਿੱਚ ਬਹੁਤ ਮਤਲਬ ਕਿ ਤੁਹਾਨੂੰ ਹੌਸਲਾ ਜਿਹੜਾ ਮਤਲਬ ਕਿ ਕਰਨਾ ਪੈਣਾ। ਜੇ ਤੁਸੀਂ ਅੱਜ ਪੰਜ ਸੱਤ ਬੱਕਰੀਆਂ ਤੋਂ ਸਟਾਰਟ ਕਰਨਾ ਤਾਂ ਤੁਹਾਨੂੰ ਮੈਕਸੀਮਮ ਇੱਕ ਸਾਲ ਡੇਢ ਸਾਲ ਤੁਹਾਨੂੰ ਜਿਹੜਾ ਇਹਦੇ ਵਿੱਚ ਹੌਸਲਾ ਕਰਨਾ ਪੈਣਾ। ਇਹ ਕੋਈ ਲੱਖਾਂ ਕਰੋੜਾਂ ਦੀ ਗੇਮ ਨਹੀਂ ਹੈਗੀ ਇੰਨੀ ਜਲਦੀ, ਕਿਉਂਕਿ ਹੁਣ ਕਈ ਬੰਦੇ ਜਿਵੇਂ ਇਹਦੇ ਵਿੱਚ ਆਪਣਾ ਡਾੜੇ ਕੱਢ ਦਿੰਦੇ ਆ ਜੀ, ਇਹ ਦੋ ਬੱਚੇ ਦਊਗੀ, ਦੋ ਬੱਚੇ ਇੰਨੇ ਦੇ, ਫਿਰ ਦੋ ਦਊਗੀ, ਸਾਲ 'ਚ ਦੋ ਵਾਰੀ ਸੂਊਗੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਤੁਸੀਂ ਪ੍ਰੈਕਟੀਕਲ ਦੇ ਵਿੱਚ ਆਓਗੇ, ਇਹ ਸਾਰੀਆਂ ਗੱਲਾਂ ਇੱਕਦਮ ਝੂਠੀਆਂ ਪੈ ਜਾਣਗੀਆਂ। ਸੋ ਦੋਸਤੋ, ਹੁਣ ਮੈਂ ਜਿਹੜਾ ਇਹ ਫਾਰਮ ਕੀਤਾ, ਮੈਨੂੰ ਵੀ ਇਸੇ ਬਾਰੇ ਪਤਾ ਲੱਗਿਆ ਵੀ ਇਹਦੇ ਵਿੱਚ, ਕਿਉਂਕਿ ਪਹਿਲੀ ਤਾਂ ਦੋਸਤੋ ਗੱਲ ਇਹ ਹੈਗੀ ਹੈ ਵੀ ਇਹ ਬੱਕਰੀ ਰੱਜਦੀ ਨਹੀਂ। ਜਿਹੜੇ ਕਹਿੰਦੇ ਨਾ ਵੀਹ ਰੁਪਈਆਂ ਦੀ ਖੁਰਾਕ ਖਾਂਦੀ, ਤੀਹਾਂ ਦੀ ਖਾਂਦੀ, ਮੈਂ ਕਹਿੰਦਾ ਮੇਰੇ ਕੋਲ ਕੈਲਕੂਲੇਟਰ ਲੈ ਕੇ ਬਹਿ ਜਾਣ, ਕਿਹੜੇ ਵੀਹਾਂ ਤੀਹਾਂ ਦੀ, ਇਹ ਹਿਸਾਬ ਤੋਂ ਹੀ ਗੱਲ ਬਾਹਰ ਹੋ ਜਾਂਦੀ ਕਿੰਨੀ ਕੁ ਖਾ ਜਾਂਦੀ ਹੈ। ਸੋ ਦੋਸਤੋ, ਅਸੀਂ ਇੱਥੇ ਪਾਉਣੇ ਆ ਫੀਡ ਇਹਨਾਂ ਨੂੰ, ਕੋਈ ਵੀਹਾਂ ਦੀ ਨਹੀਂ, ਕੋਈ ਤੀਹਾਂ ਦੀ ਨਹੀਂ, ਇਹਨੂੰ ਸਾਰਾ ਦਿਨ ਹੀ ਖਵਾਈ ਜੋ, ਇਹ ਸਾਰਾ ਦਿਨ ਹੀ ਖਾਈ ਜਾਂਦੀ ਹੈ, ਪਤਾ ਹੀ ਨਹੀਂ ਕਿੰਨੀ ਖਾ ਜਾਣੀ ਇਹਨੇ। ਸੋ ਮੈਂ ਤੁਹਾਨੂੰ ਇੱਥੇ ਦਿਖਾਊਂਗਾ, ਮੈਂ ਕਿੱਲਾ ਪੱਠੇ ਜਿਹੜੇ ਛੱਡੇ ਸੀਗੇ ਆਪਣਾ ਮੱਝਾਂ ਵਾਸਤੇ, ਉਹਨਾਂ ਵਿੱਚ ਅਸੀਂ ਦੋ ਕੁ ਦਿਨ ਛੱਡਤੀਆਂ, ਇਹ ਦੋ ਚਾਰ ਦਿਨਾਂ ਵਿੱਚ ਸਾਰਾ ਕਿੱਲਾ ਪੱਠੇ ਰਗੜ ਗਈਆਂ। ਇਹ ਜਿਹੜੀਆਂ ਗੱਲਾਂ ਨੇ ਨਾ ਇਹ ਕਹਿਣ ਵਾਲੀਆਂ ਵੀ ਇਹ ਜੀ ਇਹ ਦਸਾਂ ਵੀਹਾਂ ਦਾ ਨੀਰਾ ਖਾਣਾ। ਸੋ ਇਹ ਬਿਲਕੁਲ ਗੱਲ ਗਲਤ ਹੈ। ਸੋ ਦੋਸਤੋ, ਜਿਹੜੇ ਬੰਦੇ ਨੇ ਵੀ ਇਹ ਕੰਮ ਕਰਨਾ, ਬਿਲਕੁਲ ਹੌਸਲੇ ਨਾਲ। ਇਹ ਕੋਈ ਲੱਖਾਂ ਜਾਂ ਕਰੋੜਾਂ ਦੇ ਬਣਨ ਵਾਲੀ ਐਡੀ ਗੇਮ ਨਹੀਂ ਹੈਗੀ। ਐਵੇਂ ਕਿਤੇ ਚੱਕਰ 'ਚ ਪੈ ਕੇ ਜਾਂ ਫੇਸਬੁੱਕ ਵਿਦਵਾਨਾਂ ਦੀਆਂ ਗੱਲਾਂ 'ਚ ਆ ਕੇ ਪੰਗਾ ਨਾ ਲੈ ਲਿਆ ਜੇ। ਵੀਹਾਂ ਵੀਹਾਂ ਦੇ ਚੱਕਰਾਂ 'ਚ, ਵੀਹਾਂ ਦਾ ਖਾਊਗੀ ਇਹ, ਪਤਾ ਨਹੀਂ ਕਿੰਨਾ ਖਾ ਜਾਣਾ ਇਹਨੇ। ਸੋ ਜਿਹੜੇ ਵੀ ਮੇਰੇ ਭਰਾਵਾਂ ਨੇ ਨਵਾਂ ਬੱਕਰੀ ਫਾਰਮ ਸ਼ੁਰੂ ਕਰਨਾ, ਦੋ ਚਾਰ ਬੱਕਰੀਆਂ ਤੋਂ ਲਓ ਸ਼ੁਰੂ ਕਰੋ, ਚਾਹੇ ਦਸਾਂ ਤੋਂ ਕਰੋ, ਪਰ ਉਹਦੇ ਵਿੱਚ ਤੁਸੀਂ ਇਹ ਗੱਲ ਵੇਖੋ ਵੀ ਇੱਕ ਸਾਲ ਤੁਹਾਨੂੰ ਕੋਈ ਇਨਕਮ ਨਹੀਂ ਜੀ ਆਉਣੀ। ਇੱਕ ਸਾਲ ਤੁਹਾਨੂੰ ਇਹਨਾਂ ਨੂੰ ਪੱਲਿਓਂ ਖਵਾਉਣਾ ਪੈਣਾ ਜੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਪ੍ਰੋਫਿਟ ਹੈ ਉਹ ਸ਼ੁਰੂ ਹੋਏਗਾ। ਕਿੰਨਾ ਹੋਏਗਾ ਇਹ ਤਾਂ ਪਰਮਾਤਮਾ ਹੀ ਜਾਣਦਾ। ਸੋ ਜ਼ਿਆਦੀਆਂ ਮਹਿੰਗੀਆਂ ਬੱਕਰੀਆਂ ਵੀ ਨਾ ਲੈ ਲਿਓ। ਕਈ ਵਾਰੀ ਕਈ ਵੀਰ ਲੱਖ ਲੱਖ ਦੀ, ਸੱਠ ਸੱਠ ਹਜ਼ਾਰ ਦੀ ਲੈ ਲੈਂਦੇ ਨੇ, ਉਹ ਵੀ ਨਾ ਪੰਗਾ ਲੈ ਲਿਓ। ਸੋ ਦੋਸਤੋ, ਅੱਜ ਇੰਨਾ ਕੁ। ਸੋ ਅਗਲੇ ਬਲੌਗ ਵਿੱਚ ਤੁਹਾਨੂੰ ਦੱਸਾਂਗੇ ਬੱਕਰੀ ਆਪਾਂ ਲੈਣੀ ਕਿੱਥੋਂ ਹੈ ਤੇ ਕਿਹੜੀ ਲੈਣੀ ਹੈ। ਸੋ ਉਹ ਗੱਲਾਂ ਕਰਾਂਗੇ ਤੁਹਾਡੇ ਨਾਲ। ਸੋ ਦੋਸਤੋ, ਜਿਹੜੀਆਂ ਇਹ ਦਸ ਵੀਹਾਂ ਵਾਲੀ ਗੱਲ ਮੈਂ ਦੁਬਾਰਾ ਫਿਰ ਰਿਪੀਟ ਕਰ ਦਿਆਂ, ਕੋਈ ਦਸ ਵੀਹਾਂ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਇਹ ਤਾਂ ਰੱਜਦੀ ਨਹੀਂ, ਪਤਾ ਨਹੀਂ ਕਿੰਨੇ ਖਾ ਜਾਂਦੀ ਏ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਏ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh.